ਅੱਛਾ ਸੁਣ ਲਾ, ਮੇਰੇ ਹੁਣ ਇਹ ਗੇਟ ਦੀ ਸੁਣ ਲਾ।
ਖੜ ਜਾ ਇੱਕ ਮਿੰਟ, ਸੁਣੋ।
ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ ਨਾ ਬਾਹਰ।
ਹਾਂ, ਖੜੇ ਸੀ।
ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ ਦਾ।
ਬਾਹਰ ਪਹਿਲਾਂ।
ਲਾਇਆ ਨਾ?
ਲਾਇਆ ਲਾਇਆ ਬਾਈ ਲਾਇਆ,
ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ, ਮੈਂ ਬਲਦੇਵ ਸਿਰਸੇ ਖੜਕਾਇਆ ਨਾ, ਖੋਲਿਆ ਨਹੀਂ।
ਬਾਹਰ ਖੜਕਾਇਆ ਖੜਕਾਇਆ ਇੱਕ ਵਾਰ।
ਮੈਂ ਇਹਨੂੰ ਆਖਿਆ, ਮੈਂ ਸਰਸਾ ਦਾ ਮੈਂ ਤੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲਣ ਨਹੀਂ, ਤੁਰਿਆ ਆਓ।
ਹਾਂ ਹਾਂ
ਹਾਂ ਹਾਂ ਹਾਂ।
ਇਹੀ ਗੱਲ ਹੋਈ ਹੈ ਨਾ? ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹੜਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ।
ਨਹੀਂ, ਇੱਕ ਮਿੰਟ, ਅਸੀਂ ਨਾ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ ਝਟਕਾ ਦੇ
ਹਾਂ ਹਾਂ,
ਅਸੀਂ ਵੀ ਖਿਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਸੀ।
ਉਹ ਨਹੀਂ ਚੱਕਦੇ ਯਾਰ, ਉਹ ਨਹੀਂ ਸਾਨੂੰ
ਅਸੀਂ ਬਾਈ ਅਸੀਂ ਅੱਧਾ ਘੰਟਾ ਥੱਪੜ ਮਾਰੇ ਆ। ਸੁਣ ਲਓ, ਜਦੋਂ ਇੱਕ ਗੱਲ ਸੁਣ ਲਓ ਬਾਈ, ਇੱਕ ਗੱਲ ਸੁਣ ਲਓ ਬਾਈ,
ਇੱਕ ਮਿੰਟ ਸਰ, ਲੜਨ ਵਾਲਾ ਦਾ ਕੰਮ ਹੀ ਨਹੀਂ ਬਾਈ।
ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ।
ਬਾਈ ਮਨਜੀਤ ਪ੍ਰਧਾਨ ਦੇ ਘਰੇ ਖੜਾਉਂਦੇ ਨੇ ਮਸ਼ੀਨ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲੈ ਯਾਰ। ਆ ਬਾਈ ਇੱਥੇ ਖੜੇ, ਇੱਕ ਮਿੰਟ ਸੁਣ ਲਾ। ਜੇ ਤਾਂ ਆਪਣੇ ਕੋਲ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਸੱਦਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣੇ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ 'ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ ਕਿਵੇਂ ਕਰ
ਇਹੀ ਗੱਲ। ਇੱਕ ਮਿੰਟ, ਇੱਕ ਮਿੰਟ,
ਨਾਲ ਹੀ ਕਿਉਂ ਨਹੀਂ ਲੈਂਦੇ ਬਾਈ?
ਕਿਵੇਂ ਫਿਰ ਬੈਠੋ, ਗੱਲ ਕਰ, ਫਿਰ
ਇੱਕ ਮਿੰਟ, ਇੱਕ ਮਿੰਟ ਬਾਈ ਲੱਖੇ।
ਬੈਠੇ ਤਾਂ ਉੱਥੇ ਹੀ ਬੈਠੇ, ਅਸੀਂ ਤਾਂ ਉਰੀ ਬੈਠਾਂਗੇ ਬਾਈ, ਅਸੀਂ ਤਾਂ ਬੈਠਦੇ ਹਾਂ
ਬੈਠੇ ਬੈਠੇ ਆ, ਮੈਂ ਗੱਲ ਇਹੀ ਗੱਲ
ਪ੍ਰਧਾਨ ਨਾਲ ਗੱਲ ਕਰਨੀ ਬਾਈ,
ਬਾਈ।
ਕਹੀ ਆ ਮੈਂ।
ਸਾਡੀ ਗੱਲ ਸੁਣ ਲਓ, ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਇਆ ਪੁਲਿਸ ਨਾਲ,
ਮਨਜੀਤ ਪ੍ਰਧਾਨ ਨਾਲ ਗੱਲ ਕਰ ਲੈਣੇ ਸੀ।
ਹੁਣ ਕਿਉਂ ਨਹੀਂ ਛੱਡਦੇ?
ਓਏ ਇਹੀ ਗੱਲ ਹੁਣੀ।
ਸਾਡੇ ਕਹੇ ਤੋਂ ਗੇਟ ਨਹੀਂ ਖੋਲਿਆ ਉਹਨਾਂ ਨੇ। ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ?
ਇੱਥੇ ਦਾ ਉੱਥੋਂ ਸਾਦਿਆਂ 200 ਬੰਦਾ ਹੋਰ ਬੈਠੋ ਉੱਥੇ ਬਾਹਰ।
ਹੋ ਗਏ ਅਸੀਂ ਪਿੰਡਾਂ ਚੋਂ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਫਿਰ ਇਹੀ ਤਾਂ ਅਸੀਂ ਗੱਲ ਕਰੀ ਜਾਂਦੇ ਆ ਵੀ ਬੈਠੋ।
ਉਹ ਬਾਈ ਯਾਰ ਤੁਸੀਂ
ਹਾਂ
ਚੱਲ
ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ 2 ਘੰਟੇ, ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ ਤੇ ਨਾਲ ਦੇ ਨਾਲ ਮੁੜੇ।
ਹਾਂ, ਉਹ ਭਰਾਵਾ ਲੈਬ ਕਿਹੜਾ ਲੈਬ ਆ?
ਸੁਣ ਤਾਂ ਹੋਏ ਨਹੀਂ ਯਾਰ, ਹੋਇਆ ਨਹੀਂ, ਸੌ ਖਾ ਯਾਰ, ਨਹੀਂ ਹੋਇਆ ਯਾਰ।
ਮੇਰਾ ਫੋਨ ਵੀ ਹੈ ਨਹੀਂ ਯਾਰ। ਲਾਈਵ ਰਹਿੰਦੇ ਨੇ ਯਾਰ।
ਆ ਵੀਡੀਓ ਪਈ ਆ ਯਾਰ, ਤੁਸੀਂ ਵੀਡੀਓ ਤੇ
ਉਹ
ਫਿਰ ਗੱਲ ਤਾਂ ਉਹੀ ਹੈ
ਮੈਂ
ਉਹ ਲੈ
ਚਾਚਾ, ਸੋਸ਼ਲ ਮੀਡੀਆ ਤੇ ਨਹੀਂ
ਸਾਡੇ ਤੋਂ ਨਾ ਚਾਰ
ਯਾਰ, ਗੱਲ ਮਸ਼ੀਨ ਦੀ ਐ।
ਯਾਰ, ਇੱਥੇ ਸੋਸ਼ਲ ਮੀਡੀਆ ਦੇ ਲੋਕਾਂ ਨੂੰ।
ਮੈਂ ਕੱਲ ਦਾ ਰੌਲਾ ਪੈਂਦਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਚਾਰ ਗੱਡੀਆਂ ਬੁਲਾਈਆਂ ਸਾਡੇ ਉਹਨਾਂ ਨੇ ਪੁਲਿਸ ਦੀਆਂ।
ਮੇਰੀ ਗੱਲ ਸੁਣ ਲੈ। ਮੈਂ ਉਹ ਹੈਲੋ, ਮੈਂ ਸ਼ੰਭੂ ਤੋਂ ਚੱਲ ਕੇ ਆਇਆ, ਮੈਨੂੰ ਇਹ ਪਤਾ ਲੱਗਾ ਵੀ ਪਾਤੜੀ ਮਸ਼ੀਨ ਫੜ ਲਈ।
ਹਾਂ,
ਮੈਂ ਸ਼ੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਓ ਬਾਈ ਤੈਨੂੰ ਮੈਂ ਉੱਥੇ ਮੈਂ ਹੀ ਛੱਡ ਕੇ ਆਇਆ ਐਂਬੂਲੈਂਸ 'ਚ।
ਹਾਂ ਫੇਰ
ਅਸੀਂ 24 ਘੰਟੇ ਫਿਰਦੇ ਆ ਬਾਈ ਐਂਬੂਲੈਂਸ 'ਚ ਨਾ, ਲੇਕਿਨ ਇਹ ਨਹੀਂ ਚਾਹੀਦਾ ਬਾਈ, ਮੇਰੀ ਗੱਲ
ਬਾਈ ਦਾ ਕੀ ਕਸੂਰ ਹੈ?
ਬੜੇ ਭਾਈ, ਆਪਾਂ ਆਪ ਚ ਜਿੱਦਬਾਜੀ ਬੇਨਤੀ ਆ ਨਾ
ਸੁਣੋ ਯਾਰ। ਓਏ ਜਿੱਦਬਾਜੀ ਨਹੀਂ ਬਾਈ, ਅਸੀਂ ਯਾਰ ਮਰਨ ਨੂੰ ਰੱਖੇ ਹੋਏ ਆ,
ਅਸੀਂ ਆਸ ਵਿੱਚ ਮੋਰਚਾ ਫਤਿਹ ਕਰ ਲਵਾਂਗੇ ਯਾਰ।
ਖੜੇ ਆਪਾਂ।
ਅਸੀਂ ਮਰਨ ਨੂੰ ਰੱਖੇ ਹੋਏ ਆ।
ਉਹ ਨਹੀਂ, ਕਿਉਂ ਰੱਖੇ ਹੋਏ ਹੋ ਯਾਰ?
ਉਹ ਤੋਏ ਸਾਡੇ ਲਵੋਂ ਗੇਰ ਮਾਰਿਆ ਨੇ ਨਾ, ਸਾਨੂੰ ਐ ਕਿਹਾ ਵੀ ਚੱਲੋ ਜਾਂ ਕੀ ਕਰਨਾ ਤੁਸੀਂ ਨੇ, ਗੇਰ ਮਾਰਿਆ, ਚਾਰਾਂ ਨੇ ਆ ਗਏ ਬਾਈ।
ਉਹ ਯਾਰ ਮੈਂ ਇਹੀ ਗੱਲ ਨੂੰ ਕਹੀ ਯਾਰ। ਹਾਂ, ਆ ਜਾਓ, ਆ ਜਾਓ। ਉਹ ਪਰਾਂ ਕਰ, ਵੀਡੀਓ ਬੰਦ ਕਰ ਬਈ। ਸੁਣ ਲੈ ਯਾਰ, ਗੱਲ ਸੁਣ ਲੈ, ਬਾਰੀ ਨਾਲ ਗੱਲ ਕਰ ਲਈ, ਇੱਥੇ ਗੱਲ ਕਰ ਲੈ।
ਬਾਈ, ਯਾਰ ਜਵਾਬ ਦੇ।
ਗੱਲ ਸੁਣ ਲੈ, ਜਵਾਬ ਜਿਹੜੀ ਗੱਲ ਸੁਣ ਲੈ। ਮੈਂ ਸ਼ੰਭੂ ਸੀਗਾ, ਮੈਨੂੰ ਤਾਂ ਪਤਾ ਮੈਂ ਕੱਲ ਰਾਤ ਨੂੰ ਸਾਰਿਆਂ ਨੂੰ ਚੇਤੇ ਹੋਣਾ, ਮੈਂ ਵੀਡੀਓ ਪਾਈ ਸੀ, ਮੈਂ ਮਸ਼ੀਨਾਂ ਲਿਆਓ। ਇਹੀ ਵੀਡੀਓ ਪਾਈ ਹੈ ਨਾ ਬਾਈ? ਹਾਂ, ਪਾਈ। ਸੁਣ ਲਓ ਗੱਲ ਜਾਂਦਾ ਯਾਰ।
ਗੱਲ ਸੁਣੋ ਬਾਈ ਓਏ।
ਹਾਂ, ਜਾਂ ਸੁਣ ਲਓ ਜਾਂ ਅਗਵਾਈ ਕਰ ਲਓ, ਇੱਕ ਗੱਲ ਕਰ ਲਓ
ਇਹਨਾਂ ਨੂੰ ਲਾਈਵ ਹੋਣਾ ਯਾਦ ਰਿਹਾ।
ਜਾਂ ਇੱਕ ਇੱਕ ਪਾਸੇ ਹੋ ਜਾਓ, ਗੱਲ ਕਰ ਲਓ। ਚਲੋ ਮੈਨੂੰ ਇਹ ਪਤਾ ਲੱਗਿਆ, ਮੈਂ ਸ਼ੰਭੂ ਸੀ ਵੀ ਯਾਰ ਪਾਤੜੀ ਮਸ਼ੀਨ ਫੜ ਲਈ। ਮੇਰੀ ਚੱਠੇ ਨਾਲ ਗੱਲ ਹੋਈ, ਕਹਿੰਦਾ ਬਾਈ ਮਸ਼ੀਨ ਲਈ ਆਉਣੇ ਆ। ਇਹਨਾਂ ਨੇ ਵੀਡੀਓ ਵੀ ਪਾਤੀ। ਉਹ ਪਹਿਲਾਂ ਦਿੜਬੇ ਘੇਰ ਲਈ, ਮੁੜ ਕੇ ਪਾਤੜਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਗਏ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ, ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੱਤੀ।
ਬੜਾ ਲੱਗੜ ਦੀ ਇੱਕ ਸਾਈਡ ਤੋਂ ਲੱਗੜ ਦੇ।
ਇੱਥੋਂ ਦਾ ਸਾਡਾ ਕਿਸਾਨ ਆਗੂ ਆ ਨਿਆਲ ਪਿੰਡ ਦਾ। ਮੈਂ ਇੱਥੇ।